ਅੱਜ
ਹਮੇਸ਼ਾ ਲੱਗੇ ਦਾ।
ਮੇਰੇ ਪਿਤਾ ਸ਼੍ਰੀ ਸ਼੍ਰੀ ਸਤਪਾਲ ਜੀ ਗੁਸਾਈ ਜੀ ਦੀ ਚੌਥੀ ਬਰਸੀ ਕੀਤੀ ਜਾ ਰਹੀ ਹੈ। ਇੱਕ ਪਿਤਾ ਦਾ ਸਿਰ ਤੋਂ ਚਲੇ ਜਾਣਾ, ਜਿੱਦਾਂ ਕਿ ਪਰਿਵਾਰ ਦੇ ਵਿੱਚ ਬਹੁਤ ਹੀ ਅਹਿਮ ਹੁੰਦਾ ਹੈ ਪਿਤਾ ਦਾ ਰੋਲ। ਸੋ ਸਤਪਾਲ ਗੁਸਾਈ ਵਰਗਾ ਪਿਤਾ ਤੇ ਭਗਵਾਨ ਰੱਬ ਸਭ ਨੂੰ ਦੇਵੇ, ਕਿਉਂਕਿ ਮੈਨੂੰ ਅੱਜ ਵੀ ਯਾਦ ਹੈ, ਮੈਨੂੰ ਕੋਈ ਵੀ ਪਰੇਸ਼ਾਨੀ ਹੁੰਦੀ ਸੀ, ਮੈਂ ਜੇ ਇੱਕ ਤੋਂ ਦੋ ਵਾਰੀ ਉਹਨਾਂ ਦੇ ਅੱਗੋਂ ਨਿਕਲ ਜਾਣਾ ਤੇ ਮੈਨੂੰ ਆਵਾਜ਼ ਮਾਰ ਲੈਣੀ, ਬੇਟਾ ਕੀ ਗੱਲ ਹੈ, ਕੋਈ ਪਰੇਸ਼ਾਨੀ ਹੈ? ਸੋ ਪਿਤਾ ਦਾ ਜਿਹੜਾ ਸਿਰ ਤੋਂ ਸਾਇਆ ਚਲੇ ਜਾਣਾ, ਪਿਤਾ ਦਾ ਇੱਕ ਸਿਰ ਤੋਂ ਜਦੋਂ ਚਲੇ ਜਾਂਦਾ ਹੈ, ਪਤਾ ਹੀ ਤਾਂ ਲੱਗਦਾ ਹੈ ਬੱਚਿਆਂ ਨੂੰ ਜਾਂ ਆਪਣੇ ਔਲਾਦ ਨੂੰ ਕਿ ਮੇਰੇ ਸਿਰ ਦੇ ਉੱਤੇ ਜਿਹੜਾ ਹੈ ਉਹ ਇੱਕ ਆਸ਼ੀਰਵਾਦ ਜਾਂ ਇੱਕ ਸਾਈਂ ਜਿਹੜਾ ਹੈ ਚਲਾ ਗਿਆ। ਮੈਂ ਇਹੀ ਕਹਾਂਗਾ ਬਈ ਪਿਤਾ ਹੀ ਸਭ ਕੁਛ ਹੁੰਦਾ ਹੈ, ਪਿਤਾ ਹੀ ਔਲਾਦ ਦੀ ਜਾਨ ਹੁੰਦੀ ਹੈ। ਔਰ ਮੈਨੂੰ ਇਹ ਵੀ ਯਾਦ ਹੈ ਵੀ ਜੇ ਮੈਂ ਫਰਜ਼ ਕੀਤਾ ਕਿਸੇ ਵੇਲੇ ਮੈਂ ਇਹ ਕਹਿੰਦਾ ਸੀ ਮੈਂ ਕਿਸੇ ਪਰੇਸ਼ਾਨੀ 'ਚ ਹਾਂ, ਇੱਕ ਪਿਤਾ ਆਪਣੀ, ਮੈਂ ਇਹ ਕਹਾਂਗਾ ਵੀ ਉਹ ਕਹਿੰਦਾ ਮੇਰਾ ਸਭ ਕੁਛ ਚਲੇ ਜਾਵੇ, ਮੇਰੀ ਔਲਾਦ ਜਿਹੜੀ ਹੈ ਉਹ ਦੁਖੀ ਨਹੀਂ ਹੋਣੀ ਚਾਹੀਦੀ। ਸੋ ਉਹਨਾਂ ਨੇ ਅੱਜ ਜੋ ਵੀ ਮੈਂ ਅੱਜ ਹੈਗਾ ਵਾਂ, ਜੋ ਵੀ ਅੱਜ ਮੈਂ ਇਸ ਜੋ ਵੀ ਆਪਣਾ ਇਸ ਵੇਲੇ ਜੋ ਵੀ ਮੇਰੀ ਪੋਜੀਸ਼ਨ ਹੈਗੀ ਹੈ, ਉਹ ਸਤਪਾਲ ਗੁਸਾਈ ਕਰਕੇ ਹੈ। ਮੈਨੂੰ ਇਹ ਨਹੀਂ ਉਹ ਮੇਰੇ ਨਾਲ ਮਿਹਨਤ ਕਰਦੇ ਸੀ, ਮੇਰੇ ਪਿੱਛੇ ਉਹਨਾਂ ਦਾ ਸਹਿਯੋਗ ਹੀ ਜਿਹੜਾ ਹੈਗਾ ਸੀ ਉਹ ਬਹੁਤ ਸੀਗਾ। ਮੇਰੇ ਪਿੱਛੇ ਸਾਇਆ ਹੀ ਜਿਹੜਾ ਹੈਗਾ ਉਹਨਾਂ ਦਾ ਆਸ਼ੀਰਵਾਦ ਹੀ ਬਹੁਤ ਸੀਗਾ। ਠੀਕ ਹੈ, ਮੇਰੇ ਨਾਲ ਉਹ ਬਿਜ਼ਨਸ ਕਰਦੇ ਸੀ, ਮੇਰੇ ਨਾਲ ਮਿਹਨਤ ਕੀਤੀ ਉਹਨਾਂ ਨੇ, ਮੇਰੇ ਨਾਲ ਸਭ ਕੁਛ ਕੀਤਾ। ਸੋ ਮੈਂ ਉਹਨਾਂ ਦਾ ਜੋ ਦਿੱਤਾ ਹੋਇਆ ਮੈਂ ਕਦੀ ਭੁਲਾ ਨਹੀਂ ਸਕਦਾ। ਔਰ ਮੈਂ ਤਾਂ ਇਹੀ ਕਹਾਂਗਾ ਵੀ ਭਗਵਾਨ ਇਹੋ ਜਿਹਾ ਬਾਪ, ਇਹੋ ਜਿਹਾ ਪਿਤਾ ਸਭ ਨੂੰ ਦੇਵੇ ਔਰ ਸਭ ਨੂੰ ਇਸੇ ਤਰ੍ਹਾਂ ਆਸ਼ੀਰਵਾਦ ਮਿਲਦਾ ਰਹੇ। ਧੰਨਵਾਦ, ਬਹੁਤ ਬਹੁਤ ਸ਼ੁਕਰੀਆ।
ਇਹ ਲੱਗਦਾ ਨਹੀਂ ਗੁਸਾਈ ਜੀ ਨੂੰ ਸਾਲ ਬਾਅਦ ਯਾਦ ਕੀਤਾ ਜਾਂਦਾ, ਜਿਹੜੇ ਉਹਨਾਂ ਦੇ ਕੰਮ ਹੈ, ਵਿਕਾਸ ਦੀ ਗੱਲਾਂ ਕਰੀਏ, ਇਲਾਕੇ ਮਿਨੀ ਰੋਜ਼ ਗਾਰਡਨ ਬਣਾਇਆ ਗਿਆ ਉਹਨਾਂ ਵੱਲੋਂ, ਉਹਨਾਂ ਕੁਝ ਵਿਕਾਸ ਦੇ ਕੰਮ ਕੀਤੇ ਪੰਜਾਬ ਦੇ ਵੀ ਹੈ, ਪਰ ਸ਼ਹਿਰ ਨੂੰ ਬੀਜੇਪੀ ਪਾਰਟੀ ਨੂੰ ਅੱਗੇ ਆਉਣਾ ਚਾਹੀਦਾ ਇਹਨਾਂ ਵਾਸਤੇ ਕੁਝ ਕਰਨਾ ਵੀ ਯਾਰ ਇਹਨਾਂ ਦਾ ਕੁਛ ਕੋਈ ਵਧੀਆ ਪ੍ਰੋਗਰਾਮ ਕੀਤਾ ਜਾਵੇ, ਇਹਨਾਂ ਲੈਵਲ ਦਾ ਹੋਵੇ, ਸਟੇਟ ਲੈਵਲ ਦਾ।
ਹਾਂ। ਇਸ ਤਰ੍ਹਾਂ ਸਤਪਾਲ ਗੁਸਾਈ ਜੀ ਨੇ ਜਿੱਦਾਂ ਮਿਨੀ ਰੋਜ਼ ਗਾਰਡਨ ਬਣਾਇਆ, ਚਿਲਡਰਨ ਪਾਰਕ ਬਣਾਇਆ, ਇੱਥੇ ਨਾਲਾ ਛੱਤਿਆ ਜਿੱਥੇ ਬੰਦਾ ਕੋਈ ਲੰਘ ਨਹੀਂ ਸਕਦਾ ਸੀਗਾ, ਉਹ ਨਾਲੇ ਦੇ ਉੱਤੇ ਅੱਜ ਟਰੱਕ ਨਿਕਲਦੇ ਨੇ, ਬੜੀ ਘੱਟੋ ਘੱਟ ਦੋ ਸੌ ਫੁੱਟ ਚੌੜੀ ਸੜਕ ਬਣੀ ਹੋਈ ਹੈ। ਸੋ ਮਤਲਬ ਇਹ ਜਿੱਥੇ ਮੈਂ ਮੰਦਰ ਦੇ ਵਿੱਚ ਬੈਠਾ ਹਾਂ, ਇਹ ਮੰਦਰ ਵੀ ਸ਼੍ਰੀ ਸਤਪਾਲ ਜੀ ਗੁਸਾਈ ਜੀ ਦੀ ਦੇਣ ਹੈ।
ਮੈਂ ਇੱਕ ਚੀਜ਼ ਜ਼ਰੂਰ ਕਹਾਂਗਾ ਬਈ ਪਬਲਿਕ ਜਿਹੜੀ ਹੈ ਉਹ ਚਲਦੇ ਦੀ ਹੈ। ਜੇ ਚੱਲਦਾ ਹੈ ਤਾਂ ਆਦਮੀ ਨਾਲ ਤੁਰਦੀ ਹੈ। ਜੇ ਫਰਜ਼ ਕੀਤਾ ਉਹਦੀ ਬ੍ਰੇਕ ਲੱਗ ਜਾਂਦੀ ਹੈ ਤਾਂ ਪਬਲਿਕ ਵੀ ਜਿਹੜੀ ਹੈਗੀ ਆ ਉਹ ਪਿੱਛੇ ਹਟ ਜਾਂਦੀ ਹੈ। ਸਤਪਾਲ ਗੁਸਾਈ ਜੀ, ਮੈਨੂੰ ਬਿਲਕੁਲ ਕਹਿਣਾ ਚਾਹੁੰਦਾ ਮੈਂ ਬਈ ਜਦੋਂ ਉਹ ਇੱਕ ਬੈੱਡ 'ਤੇ ਸੀਗੇ ਅਤੇ ਉਸ ਵੇਲੇ ਹੱਥ ਮਾਰਦੇ ਸੀ ਵੀ ਮੈਂ ਸਾਰੀ ਜ਼ਿੰਦਗੀ ਜਿਸ ਲੋਕਾਂ ਲਈ, ਜਿਸ ਪਬਲਿਕ ਲਈ ਮੈਂ ਕੰਮ ਕੀਤੇ, ਅੱਜ ਕੋਈ ਵੀ ਨਹੀਂ ਹੈ, ਅੱਜ ਮੇਰੇ ਨਾਲ ਕੋਈ ਵੀ ਨਹੀਂ ਖੜ੍ਹਾ ਹੈ। ਸੋ ਕਹਿਣ ਦਾ ਮੈਂ ਇਹ ਕਹਿਣਾ ਚਾਹੁੰਦਾ ਹਾਂ, ਇਹ ਨਹੀਂ ਯਾਦ ਕਰਦੇ ਨੇ, ਕੰਮਾਂ ਨੂੰ ਯਾਦ ਕਰਦੇ ਨੇ, ਲੇਕਿਨ ਦੁੱਖ ਦੇ ਵੇਲੇ ਜਿਹੜਾ ਹੁੰਦਾ ਨਾ, ਉਸ ਵੇਲੇ ਮਤਲਬ ਕੋਈ ਨਹੀਂ ਖੜ੍ਹਦਾ। ਸੋ ਦੁੱਖ ਵੇਲੇ ਵੀ ਪਬਲਿਕ ਨੂੰ ਜਾਂ ਸਾਰੇ ਦੋਸਤਾਂ ਨੂੰ ਖੜ੍ਹੇ ਹੋਣਾ ਚਾਹੀਦਾ ਹੈਗਾ। ਜਿੱਦਾਂ ਬਾਊ ਜੀ ਸਾਰੀ ਲਾਈਫ ਜਿਹੜੀ ਹੈ ਉਹਨਾਂ ਨੇ ਪਬਲਿਕ ਦੇ ਲਈ ਔਰ ਸਰ ਸਾਰੇ ਕੰਮਾਂ ਦੇ ਲਈ ਲਾਈ, ਔਰ ਜੇ ਫਰਜ਼ ਕੀਤਾ ਉਹਨਾਂ ਨੇ ਸਾਰੀ ਜ਼ਿੰਦਗੀ ਲਾਈਫ ਕੰਮਾਂ ਦੇ ਲੋ ਸਾਰੇ ਡਿਵੈਲਪਮੈਂਟ ਵਾਸਤੇ ਲਾਈ, ਅਤੇ ਲੋਕਾਂ ਨੂੰ ਵੀ ਉਹਨਾਂ ਨੂੰ ਭੁਲਾਉਣਾ ਨਹੀਂ ਚਾਹੀਦਾ, ਉਹਨਾਂ ਨੂੰ ਹਮੇਸ਼ਾ ਯਾਦ ਰੱਖਣਾ ਚਾਹੀਦਾ। ਔਰ ਮੈਂ ਤਾਂ ਇਹ ਕਹਿੰਦਾ, ਅੱਜ ਤਾਂ ਚੌਥੀ ਬਰਸੀ ਹੈ, ਇਸੇ ਤਰ੍ਹਾਂ ਜਦ ਤੱਕ ਮੈਂ ਜਿਉਂਦਾ ਮੈਂ ਇਸੇ ਤਰ੍ਹਾਂ ਉਹਨਾਂ ਦੀਆਂ ਬਰਸੀਆਂ ਕਰਦਾ ਰਹਾਂਗਾ ਔਰ ਇਸੇ ਤਰ੍ਹਾਂ ਚੱਲਦਾ ਰਹੇਗਾ। ਔਰ ਮੈਂ ਇਹੀ ਕਾਮਨਾ ਕਰਦਾ ਹੋਇਆ ਮੈਂ ਸਭ ਦਾ, ਆਏ ਹੋਏ ਸਾਰੇ ਲੋਕਾਂ ਦਾ ਮੈਂ ਧੰਨਵਾਦ ਕਰਦਾ। ਬਹੁਤ ਬਹੁਤ ਸ਼ੁਕਰੀਆ।
ਸ਼੍ਰੀ ਸ਼ਿਵ ਸ਼ਕਤੀ ਮੰਦਰ ਭਵਨ ਦੇ ਵਿੱਚ ਅੱਜ ਸਮਾਗਮ ਸੀਗਾ। ਯਾਦ ਕਰ ਰਿਹਾ ਸੀ ਸ਼੍ਰੀ ਸਤਪਾਲ ਗੁਸਾਈ ਜੀ ਨੂੰ, ਉਹਨਾਂ ਦੇ ਚਰਨਾਂ 'ਚ ਨਮਨ ਕਰਦਾ ਹੋਇਆ ਵੀ ਉਹ ਸਾਡਾ ਪੰਜਾਬ ਦਾ ਬੱਬਰ ਸ਼ੇਰ, ਸਾਡਾ ਲੀਡਰ। ਕਿਸੇ ਸਮੇਂ ਉਹ ਸਾਨੂੰ ਇੱਥੇ ਬੁਲਾਇਆ ਕਰਦੇ ਸੀ। ਉਹਨਾਂ ਦੀਆਂ ਮੀਟਿੰਗਾਂ 'ਚ ਅਸੀਂ ਛੋਟੇ ਛੋਟੇ, ਨੀਟੂ ਵੀ, ਮੈਂ ਵੀ, ਅਸੀਂ ਬੱਚੇ ਸੀ ਉਹਨਾਂ ਦੇ, ਉਹਨਾਂ ਦੇ ਹੱਥੋਂ ਗਰੋ ਹੋਏ ਹਾਂ, ਅਸੀਂ ਇੱਥੇ ਆਉਂਦੇ ਹੁੰਦੇ ਸੀ। ਇਹ ਸਮੇਂ ਸਮੇਂ ਦੀ ਗੱਲ ਹੈ, ਸਾਡਾ ਮਾਰਗਦਰਸ਼ਨ ਕਰਦੇ ਹੋਏ ਉਹ ਉਹ ਤਾਂ ਸਾਤੋਂ ਚਲੇ ਗਏ ਔਰ ਪਾਰਟੀ ਦਾ, ਸਮਾਜ ਦਾ ਵੱਡਾ ਨੁਕਸਾਨ ਹੋਇਆ। ਅੱਜ ਵੀ ਲੋਕਾਂ ਦੇ ਦਿਲਾਂ ਦੇ ਵਿੱਚ ਸ਼੍ਰੀ ਸਤਪਾਲ ਗੁਸਾਈ ਜੀ ਆਪਦੇ ਕੰਮਾਂ ਕਾਰਾਂ ਕਰਕੇ ਅੱਜ ਵੀ ਜਿੰਦਾ ਨੇ ਔਰ ਅਸੀਂ ਕਰ ਕੁਛ ਨਹੀਂ ਸਕਦੇ, ਪਤਾ ਨਹੀਂ ਕਿਹਦਾ ਨੰਬਰ ਕਦੋਂ ਲੱਗ ਜਾਣਾ, ਲੇਕਿਨ ਉਹ ਸਮਾਂ ਯਾਦ ਕਰਦੇ ਹਾਂ ਵੀ ਉਹ ਸਾਨੂੰ ਬੁਲਾਉਂਦੇ ਸੀ, ਅਸੀਂ ਇੱਥੇ ਆਉਂਦੇ ਸੀ। ਅੱਜ ਅਸੀਂ ਇੱਥੇ ਹੈਗੇ ਹਾਂ, ਉਹ ਨਹੀਂ ਹੈਗੇ, ਲੇਕਿਨ ਅਸੀਂ ਕੋਸ਼ਿਸ਼ ਕਰਾਂਗੇ ਭਾਰਤੀ ਜਨਤਾ ਪਾਰਟੀ ਦੀ ਲੀਡਰਸ਼ਿਪ ਔਰ ਸਾਡਾ ਸੁਦਰਸ਼ਨ ਗੁਸਾਈ ਜੀ, ਅਮਿਤ ਗੁਸਾਈ ਜੀ, ਗੁਸਾਈ ਪਰਿਵਾਰ ਔਰ ਜਿਹੜੇ ਅਸੀਂ ਨੀਟੂ ਜੀ ਮੇਰੇ ਨਾਲ ਮੇਰਾ ਭਰਾ ਖੜ੍ਹੇ ਨੇ ਸਾਰੇ, ਅਸੀਂ ਉਹ ਤਾਂ ਨਹੀਂ ਬਣ ਸਕਦੇ, ਲੇਕਿਨ ਅਸੀਂ ਕੋਸ਼ਿਸ਼ ਕਰਾਂਗੇ ਵੀ ਉਹਨਾਂ ਦੇ ਕਦਮਾਂ 'ਤੇ ਚੱਲਦੇ ਹੋਏ ਭਾਰਤੀ ਜਨਤਾ ਪਾਰਟੀ ਨੂੰ ਅੱਗੇ ਵਧਾਈਏ। ਔਰ ਸਾਡੇ ਦਿਮਾਗ 'ਚ, ਸਾਡੀ ਨਿਗਾਹ 'ਚ ਮੱਛੀ ਦੀ ਅੱਖ ਵਾਂਗੂ ਉਹ ਕਮਲ ਦਾ ਫੁੱਲ ਹੈ ਔਰ ਆਉਣ ਵਾਲੇ ਸਮੇਂ ਦੇ ਵਿੱਚ ਗੁਸਾਈ ਜੀ ਦੇ ਕਦਮਾਂ 'ਤੇ ਚੱਲਦੇ ਹੋਏ ਅਸੀਂ ਉਹ ਪੰਜਾਬ ਦੇ ਵਿੱਚ ਜ਼ਰੂਰ ਖਿਲਾਵਾਂਗੇ।
ਅਸੀਂ ਅੱਜ ਸਵਰਗੀ ਸ਼੍ਰੀ ਸਤਪਾਲ ਗੁਸਾਈ ਜੀ ਦੀ ਚੌਥੀ ਬਰਸੀ ਤੇ ਇਕੱਠੇ ਹੋਏ ਹਾਂ।
ਗੁਸਾਈ ਜੀ ਇੱਕ ਐਸੇ ਨੇਤਾ ਨਹੀਂ, ਮੈਂ ਸਮਝਦਾ ਲੁਧਿਆਣਾ ਦੇ ਇੱਕ ਨਗਰ ਪਿਤਾ ਸੀਗੇ, ਜਿਨ੍ਹਾਂ ਦੇ ਕੋਲ ਹਰ ਇੱਕ ਬੜਾ ਛੋਟਾ, ਅਮੀਰ ਗਰੀਬ ਬੇਝਿਜਕ ਹੋ ਕੇ ਆਪਣਾ ਕੋਈ ਦੁੱਖ ਦਰਦ ਲੈ ਕੇ ਆਉਂਦਾ ਸੀ ਔਰ ਬੇਝਿਜਕ ਹੋ ਕੇ ਉਹਦਾ ਹੱਲ ਹੁੰਦਾ ਸੀ। ਅੱਜ ਇਹੋ ਜਿਹੇ ਮਹਾਨ ਨੇਤਾ ਬਹੁਤ ਘੱਟ ਨੇ। ਸਵਾਰਥੀ ਨੇਤਾ ਤਾਂ ਹੈਗੇ ਨੇ, ਤਿਆਗੀ ਨੇਤਾ ਘੱਟ ਨੇ। ਅੱਜ ਇਹੋ ਜਿਹੇ ਤਿਆਗੀ ਨੇਤਾ ਦੀ ਸਮਾਜ ਦੀ ਜ਼ਰੂਰਤ ਹੈ। ਨਾ ਜ਼ਿਆਦਾ ਕੁਝ ਕਹਿੰਦਾ ਹੋਇਆ ਆਪਣਾ ਸਥਾਨ ਲੈਣਾ। ਧੰਨਵਾਦ।
ਲੱਗਦਾ ਨਹੀਂ ਉਹਨਾਂ ਨੂੰ ਯਾਦ ਸਾਲ ਬਾਅਦ ਸ਼ੁਕਰ ਯਾਦ ਕਰ ਰਹੇ ਆ, ਉਹਨਾਂ ਦੀ ਯਾਦ ਕੈਂਪ ਜਾਂ ਕੁਛ ਕਰਨਾ ਚਾਹੀਦਾ ਪਾਰਟੀ ਨੂੰ ਜਿਹਦਾ?
ਹਾਂ, ਬਿਲਕੁਲ ਕਰਨਾ ਚਾਹੀਦਾ ਹੈ। ਜਦ ਅਸੀਂ ਜਿਹੜੇ ਸਾਡੇ ਪੁਰਾਣੇ ਦੇਸ਼ ਦੇ ਆਜ਼ਾਦੀ ਵੇਲੇ ਦੇ ਸਾਰੇ ਲੋਕ ਹੋਏ ਆ, ਅਸੀਂ ਉਹਨਾਂ ਨੂੰ ਆਏ ਸਾਲ ਯਾਦ ਕਰਦੇ ਹਾਂ, ਜਿਨ੍ਹਾਂ ਨੇ ਪਾਰਟੀ ਨੂੰ, ਸੰਗਠਨ ਨੂੰ ਸੀਂਚਿਆ, ਕੁਰਬਾਨੀਆਂ ਦਿੱਤੀਆਂ, ਆਤੰਕਵਾਦ ਦੇ ਰੂਪ 'ਚ ਦਿੱਤੀਆਂ ਕੁਰਬਾਨੀਆਂ, ਰਾਮ ਜਨਮ ਭੂਮੀ ਦੇ ਵਿੱਚ ਦਿੱਤੀਆਂ, ਸਮੇਂ ਸਮੇਂ ਨਾਲ ਔਕੜਾਂ ਦਿੱਤੀਆਂ। ਅਸੀਂ ਉਹਨਾਂ ਨੂੰ ਭੁੱਲੀ ਜਾਂਦੇ ਹਾਂ। ਬੈਠੀਆਂ ਨੂੰ ਅਸੀਂ ਛੱਡਦੇ ਹਾਂ, ਉੱਡਦੀਆਂ ਨੂੰ ਫੜਦੇ ਹਾਂ, ਅਤੇ ਇਸ ਤਰ੍ਹਾਂ ਸਮਾਜ ਕਿੱਦਾਂ ਅੱਗੇ ਚੱਲੇਗਾ? ਮੈਂ ਤਾਂ ਆਪਣੇ ਜਿੰਨੇ ਵੀ ਸਾਡੇ ਲੋਕ ਸੁਣ ਰਹੇ ਆ ਜਾਂ ਸੁਣਨਗੇ, ਉਹਨਾਂ ਨੂੰ ਇਹ ਬੇਨਤੀ ਕਰਦਾ ਹੈ, ਪਾਰਟੀ ਦੇ ਲੋਕਾਂ ਨੂੰ, ਹੋਰ ਸਮਾਜ ਦੇ ਲੋਕਾਂ ਨੂੰ, ਅਸੀਂ ਸਮਾਜ ਦੇ ਵਿੱਚ ਇੱਕ ਦੂਜੇ ਦੇ ਨਿਸਵਾਰਥ ਕੰਮ ਕਰੀਏ ਔਰ ਉਹਦੇ ਨਾਲ ਸਾਰਾ ਸਮਾਜ ਤਰੱਕੀ ਕਰੇਗਾ। ਧੰਨਵਾਦ।
ਸਭ ਤੋਂ ਪਹਿਲੇ ਤਾਂ ਮੈਂ ਇਹ ਗੱਲ ਕਹਾਂਗਾ ਕਿ ਸ਼੍ਰੀ ਸਤਪਾਲ ਗੁਸਾਈ ਜੀ ਦੀ ਅੱਜ ਚੌਥੀ ਬਰਸੀ ਜਿਹੜੀ ਸ਼ਿਵ ਸ਼ਕਤੀ ਧਰਮਾਰਥ ਟਰਸਟ ਦੇ ਜਿਹੜਾ ਉਹਨਾਂ ਨੇ ਆਪ ਆਪਣੇ ਹੱਥੀਂ ਬਣਾਇਆ, ਉਹਦੇ ਵਿੱਚ ਹੋ ਰਹੀ ਹੈ। ਉੱਥੇ ਜਿਹੜੇ ਅੱਜ ਪਤਵੰਤੇ ਸੱਜਣ ਆਏ ਆ, ਛੋਟੇ ਤੋਂ ਛੋਟਾ ਵਰਕਰ ਆਇਆ, ਪੰਜਾਬ ਦੀ ਟੀਮ ਆਈ ਆ, ਸੁਰਿੰਦਰਪਾਲ ਸਿੰਘ ਗਰੇਵਾਲ ਜੀ ਹੁਣੇ ਬੋਲ ਕੇ ਗਏ ਆ। ਗੁਸਾਈ ਜੀ ਨੇ ਉਹ ਕੰਮ ਕੀਤੇ ਆ ਜਿਹੜੇ ਕੋਈ ਨਹੀਂ ਕਰ ਸਕਦਾ। ਗੁਸਾਈ ਜੀ ਦੀ ਜਿਹੜੀ ਦੇਣ ਹੈ, ਦੇਖੋ, ਮਿਨੀ ਰੋਜ਼ ਗਾਰਡਨ ਸਾਨੂੰ ਮਿਲਿਆ, ਚਿਲਡਰਨ ਪਾਰਕ ਮਿਲਿਆ, ਸਿਵਲ ਹਸਪੀਟਲ ਦੋ ਸੌ ਬੈੱਡ ਦਾ ਮਿਲਿਆ, ਔਰ ਜਿਹੜਾ ਨਾਲਾ ਛੱਤਿਆ ਗਿਆ ਬੱਤੀ ਕਰੋੜ ਦਾ, ਉਹ ਸਾਨੂੰ ਮਿਲਿਆ। ਹੋਰ ਵੀ ਉਹਨਾਂ ਨੇ ਈ ਡਬਲਿਊ ਐਸ ਕਲੋਨੀ ਜਿਹੜੀ ਹੈ ਲੋਕ ਗਰੀਬਾਂ ਵਾਸਤੇ, ਉਹ ਉਹਨਾਂ ਨੇ ਉਹਨਾਂ ਨੂੰ ਮਕਾਨ ਲੈ ਕੇ ਦਿੱਤੇ, ਕਈਆਂ ਨੂੰ ਡਿਪੂ ਵੀ ਲੈ ਕੇ ਦਿੱਤੇ, ਕਈਆਂ ਦੇ ਹੋਰ ਵੀ ਉਹਨਾਂ ਨੇ ਨੌਕਰੀਆਂ ਲਵਾਈਆਂ। ਕੀ ਉਹ ਲੋਕ ਜਿਹੜੇ ਆ ਉਹ ਭੁੱਲ ਜਾਣਗੇ? ਮੈਂ ਸਮਝਦਾ ਕਿ ਗੁਸਾਈ ਜੀ ਇੱਕ ਐਸੀ ਵਿਲੱਖਣ ਸ਼ਖਸੀਅਤ ਸੀਗੇ ਜਿਹੜੀ ਸ਼ਖਸੀਅਤ ਸਾਡੇ ਵਿੱਚ ਆ ਤਾਂ ਨਹੀਂ ਸਕਦੀ, ਪਰ ਜਿਹੜੇ ਉਹ ਕਦਮ ਸਾਡੇ ਲਈ ਛੱਡ ਗਏ ਆ, ਉਹਨਾਂ ਕਦਮਾਂ 'ਤੇ ਚੱਲ ਕੇ ਅਸੀਂ ਉਸ ਲਕੀਰ ਨੂੰ ਬਹੁਤ ਵੱਡਾ ਕਰਕੇ ਲੈ ਕੇ ਜਾਈਏ। ਅਤੇ ਮੈਂ ਸਮਝਦਾ ਕਿ ਜਿਹੜੀ ਇਹ ਪਾਰਟੀ ਦੇ ਵਿੱਚ ਉਹ ਵਿਚਰ ਕੇ ਗਏ ਆ, ਭਾਰਤੀ ਜਨਤਾ ਪਾਰਟੀ ਉਹਨਾਂ ਦੇ ਨਾਮ ਦੇ ਨਾਮ ਚੱਲਦੀ ਸੀ। ਕਦੀ ਇਹ ਨਹੀਂ ਸੀ ਕਹਿੰਦੇ, ਕਹਿੰਦੇ ਸੀ ਜਿਹੜੀ ਗੁਸਾਈਆਂ ਵਾਲੀ ਪਾਰਟੀ ਆ ਉਹ ਪਾਰਟੀ, ਔਰ ਲੋਕ ਵੀ ਕਹਿੰਦੇ ਸੀਗੇ ਕਿ ਜਿਹਦਾ ਕੋਈ ਨਹੀਂ ਹੈ ਸਾਈਂ, ਉਹਦਾ ਸਤਪਾਲ ਗੁਸਾਈ। ਅਤੇ ਮੈਂ ਸਮਝਦਾ ਕਿ ਸਾਡਾ ਜਿਹੜਾ ਸਾਈਂ ਸਾਡੇ ਸਿਰ ਤੋਂ ਚਲਾ ਗਿਆ, ਅਤੇ ਉਹ ਸਾਈਂ ਨੂੰ ਯਾਦ ਕਰਦੇ ਹੋਏ ਅੱਜ ਅਸੀਂ ਚੌਥੀ ਬਰਸੀ ਦੇ ਉੱਤੇ ਪਹੁੰਚੇ ਹਾਂ। ਜਿਹੜੇ ਵੀ ਲੋਕ ਆਏ ਆ, ਮੈਂ ਆਪਣੇ ਇਲਾਕੇ ਦੇ ਵਿੱਚ ਵਾਰਡ ਹੋਣ ਦੇ ਨਾਤੇ ਮੈਂ ਸਭ ਦਾ ਧੰਨਵਾਦ ਕਰਦਾ ਔਰ ਇਹ ਗੱਲ ਸੋਚਦਾ ਕਿ ਗੁਸਾਈ ਜੀ ਦੀ ਕੋਈ ਐਸੀ ਯਾਦਗਾਰ ਹੋਰ ਬਣੇ ਤਾਂ ਜੋ ਸਾਰੇ ਜਾਣੇ ਉੱਥੇ ਜਾ ਕੇ ਅਸੀਂ ਨਮਨ ਕਰ ਸਕੀਏ। ਔਰ ਇੰਨਾ ਹੀ ਕਹਿੰਦਾ ਹੋਇਆ ਸਭ ਦਾ ਬਹੁਤ ਬਹੁਤ ਧੰਨਵਾਦ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।